Waheguru Ji ਕਾ ਖਾਲਸਾ, ਸ੍ਰੀ Waheguru Ji ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਧੰਨ ਧੰਨ ਸ੍ਰੀ Guru Nanak Dev Ji ਦੀ ਉਸ ਮਹਾਨ ਸਾਖੀ ਨੂੰ ਯਾਦ ਕਰਨ ਜਾ ਰਹੇ ਹਾਂ, ਜਿਸ ਵਿੱਚ ਗੁਰੂ ਸਾਹਿਬ ਨੇ ਮਨੁੱਖ ਨੂੰ ਇਹ ਦੱਸਿਆ ਹੈ ਕਿ ਅਸਲ ਧਨ ਕੀ ਹੈ ਅਤੇ ਝੂਠਾ ਧਨ ਕੀ ਹੈ। ਸੰਗਤ ਜੀ, Guru Nanak Dev Ji ਕੋਈ ਆਮ ਸੰਤ ਨਹੀਂ ਸਨ। ਉਹ ਪਰਮਾਤਮਾ ਦੀ ਜਿਉਂਦੀ ਜਾਗਦੀ ਆਵਾਜ਼ ਸਨ। ਜਦੋਂ ਸੰਸਾਰ ਧਨ ਦੇ ਨਸ਼ੇ ਵਿੱਚ, ਅਹੰਕਾਰ ਦੇ ਅੰਧੇਰੇ ਵਿੱਚ ਰੱਬ ਤੋਂ ਦੂਰ ਹੋ ਰਿਹਾ ਸੀ, ਤਾਂ ਵਾਹਿਗੁਰੂ ਨੇ ਇੱਕ ਜੋਤ ਭੇਜੀ, ਜਿਨ੍ਹਾਂ ਦਾ ਨਾਮ ਸੀ ਧੰਨ Guru Nanak Dev Ji. ਸੰਗਤ ਜੀ, Guru Nanak Dev Ji ਦੀਆਂ ਉਦਾਸੀਆਂ ਸੈਰ ਨਹੀਂ ਸਨ, ਉਹ ਆਤਮਿਕ ਸਰਜਰੀ ਸਨ। ਉਹ ਉੱਥੇ ਗਏ ਜਿੱਥੇ ਧਰਮ ਦਾ ਧੰਦਾ ਬਣ ਗਿਆ ਸੀ, ਜਿੱਥੇ ਧਨ ਹੀ ਰੱਬ ਬਣ ਗਿਆ ਸੀ। ਇਸੇ ਤਰ੍ਹਾਂ ਇੱਕ ਦਿਨ ਗੁਰੂ ਜੀ ਪਹੁੰਚੇ Sonne De Desh. ਸੰਗਤ ਜੀ, ਉਹ ਦੇਸ਼ ਬਾਹਰੋਂ ਬਹੁਤ ਸੋਹਣਾ ਸੀ। ਮਹਿਲ ਸੋਨੇ ਨਾਲ ਚਮਕਦੇ, ਲੋਕ ਰੇਸ਼ਮੀ ਕੱਪੜਿਆਂ ਵਿੱਚ ਰਹਿੰਦੇ, ਹਰ ਗਲੀ ਵਿੱਚ ਧਨ ਦੀ ਵਰਖਾ। ਪਰ ਗੁਰੂ ਜੀ ਦੀ ਨਜ਼ਰ ਅੰਦਰ ਤੱਕ ਜਦੋਂ ਗਈ ਤਾਂ ਉਹਨਾਂ ਨੇ ਦੇਖਿਆ, ਗਰੀਬ ਮਨੁੱਖ ਨਹੀਂ ਬੋਝ ਸੀ, ਦਾਨ ਦਿਖਾਵਾ ਸੀ, ਨਾਮ ਸਿਰਫ ਮੂੰਹ ਵਿੱਚ। ਭਾਈ ਮਰਦਾਨਾ ਜੀ ਨੇ ਪੁੱਛਿਆ, ਸੱਚੇ ਪਾਤਸ਼ਾਹ, ਇੱਥੇ ਤਾਂ ਸਭ ਕੁਝ ਹੈ, ਫਿਰ ਵੀ ਚੈਨ ਕਿਉਂ ਨਹੀਂ? ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ, ਜਿੱਥੇ ਨਾਮ ਨਹੀਂ ਉੱਥੇ ਧਨ ਵੀ ਦੁੱਖ ਬਣ ਜਾਂਦਾ ਹੈ। ਉਸ ਦੇਸ਼ ਦਾ ਰਾਜਾ ਸੋਚਦਾ ਸੀ ਕਿ ਮੈਂ ਸਭ ਤੋਂ ਵੱਡਾ ਹਾਂ, ਕਿਉਂਕਿ ਮੇਰੇ ਕੋਲ ਸਭ ਤੋਂ ਜ਼ਿਆਦਾ ਸੋਨਾ ਹੈ। ਉਹ ਸੰਤਾਂ ਨੂੰ ਫਕੀਰ ਸਮਝਦਾ ਸੀ ਅਤੇ ਫਕੀਰਾਂ ਨੂੰ ਨਿਕੰਮੇ। ਸੰਗਤ ਜੀ, ਅਹੰਕਾਰ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਮਨੁੱਖ ਕਿਸੇ ਨੂੰ ਵੱਡਾ ਨਹੀਂ ਸਮਝਦਾ। ਗੁਰੂ ਜੀ ਨੇ ਸ਼ਹਿਰ ਦੇ ਬਾਹਰ ਬੈਠ ਕੇ ਕੀਰਤਨ ਕੀਤਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਲੋਕ ਇਕੱਠੇ ਹੋਏ, ਪਰ ਹੱਸਣ ਲੱਗ ਪਏ। ਕਹਿਣ ਲੱਗ ਗਏ ਕਿ ਇਸ ਨਾਲ ਪੇਟ ਨਹੀਂ ਭਰਦਾ। ਸੰਗਤ ਜੀ, ਅੱਜ ਵੀ ਇਹੀ ਗੱਲ ਨਹੀਂ ਹੁੰਦੀ ਕਿ ਗੁਰੂ ਜੀ ਨੇ ਧਰਤੀ ਤੋਂ ਮਿੱਟੀ ਚੁੱਕੀ, ਵਾਹਿਗੁਰੂ ਦਾ ਨਾਮ ਜਪਿਆ, ਮਿੱਟੀ ਸੋਨਾ ਬਣ ਗਈ। ਸਾਰਾ ਸ਼ਹਿਰ ਹਿੱਲ ਗਿਆ। ਰਾਜਾ ਦੌੜਦਾ ਆਇਆ, ਮੈਨੂੰ ਇਹ ਵਿੱਦਿਆ ਦੇ ਦਿਓ। ਗੁਰੂ ਜੀ ਨੇ ਕਿਹਾ, ਇਹ ਵਿੱਦਿਆ ਨਹੀਂ, ਇਹ ਤੇਰੀ ਸੋਚ ਤੋੜਨ ਲਈ ਇੱਕ ਕਥਾ ਦਾ ਕੇਂਦਰ ਹੈ। ਗੁਰੂ ਜੀ ਨੇ ਕਿਹਾ, ਸੋਨਾ ਅਹੰਕਾਰ ਪੈਦਾ ਕਰਦਾ ਹੈ, ਨਾਮ ਨਿਮਰਤਾ। ਸੋਨਾ ਘਰ ਭਰਦਾ ਹੈ, ਨਾਮ ਦਿਲ। ਫਿਰ ਗੁਰੂ ਜੀ ਨੇ ਰਾਜੇ ਨੂੰ ਕਿਹਾ, ਮੈਂ ਮਿੱਟੀ ਨੂੰ ਸੋਨਾ ਬਣਾਇਆ ਹੈ, ਪਰ ਤੂੰ ਆਪਣੇ ਮਨ ਨੂੰ ਨਾਮ ਨਾਲ ਸੋਨਾ ਨਹੀਂ ਬਣਾਇਆ। ਇਹ ਸੁਣ ਕੇ ਰਾਜਾ ਟੁੱਟ ਗਿਆ। ਰਾਜਾ ਰੋ ਪਿਆ, ਮੈਂ ਸੰਸਾਰ ਜਿੱਤ ਲਿਆ, ਪਰ ਆਪਣੇ ਆਪ ਨੂੰ ਹਾਰ ਗਿਆ। ਗੁਰੂ ਜੀ ਨੇ ਨਾਮ ਦੀ ਦਾਤ ਦਿੱਤੀ। ਸੰਗਤ ਜੀ, ਨਾਮ ਨਾਲ ਅਹੰਕਾਰ ਮਰਦਾ ਹੈ, ਨਾਮ ਨਾਲ ਦਇਆ ਆਉਂਦੀ ਹੈ, ਨਾਮ ਨਾਲ ਮਨੁੱਖ ਮਨੁੱਖ ਬਣਦਾ ਹੈ। ਸੰਗਤ ਜੀ, ਅੱਜ ਵੀ Sonne De Desh ਵਿੱਚ ਰਹਿੰਦੇ ਹਾਂ, ਮਹਿੰਗੇ ਫੋਨ, ਮਹਿੰਗੇ ਘਰ, ਪਰ ਦਿਲ ਖਾਲੀ। Guru Nanak Dev Ji ਅੱਜ ਵੀ ਪੁੱਛਦੇ ਹਨ, ਤੇਰੇ ਕੋਲ ਸਭ ਕੁਝ ਹੈ, ਪਰ ਕੀ ਤੇਰੇ ਕੋਲ ਨਾਮ ਹੈ? ਸੋਨਾ ਚਮਕਦਾ ਹੈ ਕੁਝ ਸਮੇਂ ਲਈ, ਨਾਮ ਚਮਕਦਾ ਹੈ ਸਦਾ ਲਈ। ਆਓ Guru Nanak Dev Ji ਦੇ ਚਰਨਾਂ ਵਿੱਚ ਅਰਦਾਸ ਕਰੀਏ, ਹੇ ਦਾਤਾਰ, ਸਾਡੇ ਦਿਲ ਨੂੰ ਨਾਮ ਨਾਲ ਭਰ ਦੇ। Waheguru Ji ਕਾ ਖਾਲਸਾ, Waheguru Ji ਕੀ ਫਤਿਹ।